ਵਿੱਚ ਆਧੇਨ ਸੜਕ ਹਾਸੇ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਦਿਖਾਈ ਦਿੱਤੇ ਜਾਂਦੇ ਹਨ ਪਰ ਵਾਜੂਦ ਇਸ ਦੇ ਅਜਿਹੇ ਸੜਕ ਹਾਸਿਆਂ ਤੋਂ ਬਚਣ ਦੇ ਲਈ ਖਾਸ ਕਰ ਨੌਜਵਾਨਾਂ ਦੇ ਵਿੱਚ ਜਾਗਰੂਕਤਾ ਘਟਨੀ ਦਿਖਾਈ ਦੇ ਰਹੀ ਹੈ ਤਾਜ਼ਾ ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਸਰਾਈ ਜੱਟਾਂ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਇੱਕ ਬਜ਼ੁਰਗ ਵਿਅਕਤੀ ਆਪਣੇ ਘਰੋਂ ਕਿਸੇ ਨਿੱਜੀ ਕੰਮ ਦੇ ਲਈ ਸੁਲਤਾਨਪੁਰ ਲੋਧੀ ਵੱਲ ਆਪਣੇ ਮੋਟਰਸਾਈਕਲ ਤੇ ਗਿਆ ਸੀ ਪਰ ਰਸਤੇ ਵਿੱਚ ਪਿੱਛੋਂ ਆਉਂਦੇ ਇੱਕ ਤੇਜ਼ ਰਫ਼ਤਾਰ ਬੁਲਟ ਮੋਟਰਸਾਈਕਲ ਜਿਸ ਉੱਪਰ ਇੱਕ ਸਕੂਲ ਦਾ ਨੌਜਵਾਨ ਸਵਾਰ ਸੀ ਜਿਸ ਵੱਲੋਂ ਉਸ ਬਜ਼ੁਰਗ ਵਿਅਕਤੀ ਤੇ ਮੋਟਰਸਾਈਕਲ ਨੂੰ ਟੱਕਰ ਕਰਕਤੇ ਇਕਲਾਰੇ ਵੱਜ ਜਾਂਦਾ ਹੈ ਜਿਸ ਨਾਲ ਉਸ ਦੇ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਬੁਲਟ ਮੋਟਰਸਾਈਕਲ ਤੋਂ ਬਾ ਨੌਜਵਾਨ ਵੀ ਜ਼ਖਮੀ ਹੋ ਜਾਂਦਾ ਹੈ ਅੱਜ ਸਵੇਰੇ ਸਮਾਂ ਲਗਭਗ 9:30 ਵਜੇ ਸਰਾਏ ਗੱਟਾ ਨਗਰ ਵਿਕੇ ਰੋਡ ਐਕਸੀਡੈਂਟ ਵਾਪਰਿਆ ਜਿਹਦੇ ਵਿੱਚ ਇੱਕ ਸਰਦਾਰ ਸੁਵਰਨ ਸਿੰਘ ਪੁੱਤਰ ਸ਼ਰਮ ਸਿੰਘ ਵਾਸੀ ਸਰਾਏ ਗੱਟਾ ਜਿਹੜੇ ਉਹਨਾਂ ਦੀ ਡੈਥ ਹੋ ਗਈ ਹੈ ਔਰ ਦੂਸਰਾ ਇੱਕ ਬੱਚਾ ਜਿਹੜਾ ਸੀਗਾ ਮੋਟ ਬੁਲਟ ਮੋਟਰਸਾਈਕਲ ਉੱਤੇ ਉੱਤੇ ਵੀ ਕਾਫੀ ਮੇਜਰ ਇੰਜਰੀ ਆਈਆਂ ਔਰ ਉਹ ਇਸ ਸਮੇਂ ਜਲੰਧਰ ਸਾਹਿਬ ਦੇ ਕਿਸੇ ਪ੍ਰਾਈਵੇਟ ਹਸਪੀਟਲ ਚ ਐਡਮਿਟਡ। ਬਾਕੀ ਰੋਡ ਐਕਸੀਡੈਂਟ ਜਿਹੜੇ ਜੋ ਆਪਾਂ ਦੇਖ ਰਹੇ ਆਲੇ ਦੁਆਲੇ ਰੋਜ਼ ਹੀ ਵਾਪਰ ਰਹੇ ਆ। ਉਹ ਸਾਡੇ ਤੇ ਵੱਡੀ ਲੋਡ ਆ ਸ ਹੈ ਰੋਡ ਸਿਸਟਮ ਨੂੰ ਔਰ ਟ੍ਰੈਫਿਕ ਸਿਸਟਮ ਨੂੰ ਸਚਾਰੂ ਤਰੀਕੇ ਨਾਲ ਕਰਨ ਦੀ। ਔਰ ਉਸ ਤੋਂ ਉੱਪਰ ਜਿਹੜੀ ਹੈ ਕਿ ਸਪੀਡ ਲਿਮਟ ਕੋਈ ਨਹੀਂ। ਕੋਈ ਨਹੀਂ ਨਿਗਰਾਨੀ ਨਹੀਂ ਹੋ ਰਹੀ ਇਹਨਾਂ ਗੱਲਾਂ ਦੇ ਉੱਪਰ। ਜਦੋਂ ਫਿਰ ਪਾਣਾ ਵਾਪਰ ਜਾਂਦਾ ਉਹਦਾ ਪਰਿਵਾਰਾਂ ਦਾ ਵੀ ਇਹ ਸਿਸਟਮ ਦੇ ਹਾਲਾਤ ਦੇ ਮੁਤਾਬਕ ਵੀ ਵੱਡੇ ਨੁਕਸਾਨ ਹੋ ਜਾਂਦੇ ਆ ਉਹਦੇ ਵਿੱਚ ਸਕੂਲ ਬੱਚਿਆਂ ਪ੍ਰਤੀ ਵੀ ਮਾਪਿਆਂ ਨੂੰ ਵੀ ਚੁੱਕਨੇ ਹੋਣਾ ਚਾਹੀਦਾ ਐ ਸਮਨੇ ਨੂੰ ਸਮਾਜ ਨੂੰ ਵੀ ਇਹਨਾਂ ਗੱਲਾਂ ਪ੍ਰਤੀ ਚੁੱਕਨੇ ਹੋਣਾ ਚਾਹੀਦਾ ਤਾਂ ਜੋ ਇਹੋ ਜਿਹੇ ਜਿਹੜੇ ਅਣਹੋਣੀਆਂ ਵਾਪਰ ਰਹੀਆਂ ਹਨ ਪਰਿਵਾਰਾਂ ਤੇ ਵੱਡੇ ਨੁਕਸਾਨ ਹੋ ਰਿਹਾ ਇਹਨਾਂ ਤੋਂ ਬਚਿਆ ਜਾ ਸਕੇ ਅੱਛਾ ਅਸੀਂ ਤਾਂ ਕੀ ਬੰ ਕਰਨਾ ਚਾਹੁੰਗੇ ਮਸ ਪ੍ਰਸ਼ਾਸਨ ਅਗੇ ਦਪੁਰਜੋਰ ਬੇਨਤੀ ਇਹੋ ਹੀ ਆ ਕਿ ਰੋਡ ਐਕਸੀਡੈਂਟ ਜਿਹੜੇ ਕਿ ਖਾਸ ਤੌਰ ਤੇ ਜੇ ਅਸੀਂ ਭਾਰਤ ਦੀ ਗੱਲ ਕਰਦੇ ਜਾਂ ਪੰਜਾਬ ਦੀ ਗੱਲ ਕਰਦੇ ਆ ਤੇ ਬਹੁਤ ਵੱਡੀ ਰੇਸ਼ੋ ਆ ਇਹਨਾਂ ਨੂੰ ਜੇ ਕਿਸ ਵੀ ਰੂਪ ਵਿੱਚ ਤਰੀਕੇ ਵਧ ਨਵੇਂ ਤਰੀਕੇ ਨਾਲੋਂ ਨਵੇਂ ਢੰਗ ਤਰੀਕੇ ਵਰਤ ਕੇ ਇਹਨਾਂ ਨੂੰ ਘਟਾਇਆ ਜਾਵੇ ਤਾਂ ਜੋ ਪਰਿਵਾਰਾਂ ਦੇ ਇਸ ਰੂਪ ਦੇ ਵਿੱਚ ਨੁਕਸਾਨ ਨਾ ਹੋਣ ਕਿਉਂਕਿ ਚਾਹੇ ਅਸੀਂ ਹਵਾਰਾ ਪਸ਼ੂਆਂ ਦੀ ਗੱਲ ਕਰਦੇ ਚਾਹੇ ਅਸੀਂ ਅੱਜ ਕੰ ਦਾ ਸਾਡੇ ਵਹੀਕਲ ਦੀ ਸਪੀਡ ਲਿਮਟ ਜਿਹੜੀ ਆ ਉਹ ਵੀ ਉਦੀ ਕੋਈ ਰੇਂਜ ਨਹੀਂ ਹੈਗੀ ਕੋਈ ਹੱਦ ਨਹੀਂ ਹੈਗੀ ਤੇ ਫਿਰ ਖਾਸ ਤੌਰ ਤੇ ਜਿਹੜੇ ਜਦੋਂ ਛੋਟੇ ਬੱਚੇ ਇਹਨਾਂ ਸਾਧਨਾਂ ਨੂੰ ਲੈ ਕੇ ਸੜਕਾਂ ਤੇ ਚੜਦੇ ਆ ਤੇ ਫਿਰ ਹੋਰ ਜ਼ਿਆਦਾ ਨੁਕਸਾਨ ਹੋਣ ਦੇ ਚਾਂਸ ਬਣ ਜਾਂਦੇ ਸੋ ਟ੍ਰੈਫਿਕ ਸਿਸਟਮ ਨੂੰ ਵੀ ਸੁਧਾਰਨ ਦੀ ਲੋੜ ਆ ਤੇ ਪਲੱਸ ਜਿਹੜੇ ਡਰਾਈਵਿੰਗ ਲਾਇਸੈਂਸ ਆ ਇਸ਼ੂ ਕਰਦੇ ਆ ਉੱਤੇ ਵੀ ਸਾਡਾ ਮੈਨੇਜਮੈਂਟ ਜਿਹੜਾ ਵਾ ਬਹੁਤ ਵੱਡੇ ਪੱਧਰ ਤੇ ਲੋੜ ਆ ਉਸ ਗੱਲ ਨੂੰ ਵਾਚ ਕਰਨ ਦੀ ਕਿ ਹਰ ਬੱਚੇ ਦੀ ਜਾਂ ਜਿਸ ਵੀ ਵਿਅਕਤੀ ਨੇ ਲਾਇਸੈਂਸ ਲੈਣਾ ਉਹਦਾ ਟੋਟਲੀ ਇਨਸਪੈਕਸ਼ਨ ਹੋ ਕੇ ਉਹਦੀ ਯੋਗਤਾ ਦੇਖ ਕੇ ਉਹਦੇ ਹਾਲਾਤ ਦੇਖ ਕੇ ਉਹਨੂੰ ਜਿਹੜਾ ਵਾ ਇਹ ਅਥਾਰਟੀ ਦਿੱਤੀ ਜਾਵੇ ਸਾਧਨਾਂ ਨੂੰ ਡਰਾਈਵ ਕਰਨ ਦੀ ਤੇ ਵੱਡੀ ਲੋੜ ਹੈ ਪ੍ਰਸ਼ਾਸਨ ਨੂੰ ਜਾਗਰੂਕ ਕਰਨ ਦੀ ਲੋੜ ਆ ਔਰ ਨੁਕਸਾਨਾਂ ਤੋਂ ਅਸੀਂ ਤਤੇ ਬਾਤ ਸਕਦੇ ਹਾਂ ਜੇ ਅਸੀਂ ਸਾਰੇ ਚਿਕਨੇ ਆ ਚਾਹੇ ਅਸੀਂ ਪੇਰੈਂਟਸ ਦੇ ਰੂਪ ਵਿੱਚ ਆ ਚਾਹੇ ਅਸੀਂ ਸਮਾਜ ਸੇਵੀ ਦੇ ਰੂਪ ਵਿੱਚ ਆ ਤੇ ਚਾਹੇ ਅਸੀਂ ਪ੍ਰਸ਼ਾਸਨਿਕ ਤੌਰ ਤੇ ਸਾਡੀ ਜਿਹੜੀ ਵੀ ਜ਼ਿੰਮੇਵਾਰੀ ਬਣਦੀ ਆ ਉਦੇ ਵੱਲ ਨਜ਼ਰ ਰੱਖਣੀ ਸਾਨੂੰ ਚਾਹੀਦੀ ਹੈ। ਸੋ ਵੱਡਾ ਨੁਕਸਾਨ ਹੈ ਦੋਨਾਂ ਪਰਿਵਾਰਾਂ ਦਾ ਇੱਕ ਦੀ ਤੇ ਮੌਕੇ ਤੇ ਡੈੱਟ ਹੋ ਗਈ ਹੈ। ਔਰ ਇੱਕ ਬੱਚਾ ਜਿਹੜਾ ਸੀ ਉਹ ਐਡਮਿਟ ਕੀਤਾ ਗਿਆ ਜਲੰਧਰ। ਉਹ ਵੀ ਕੋਈ ਬਹੁਤ ਵਧੀਆ ਹਾਲਾਤ ਨਹੀਂ ਚਲੋ ਗੁਰੂ ਕਿਰਪਾ ਵਾਹ ਗੁਰੂ ਮਿਹਰ ਸਾਰੇ ਤੇ ਉਹਨਾਂ ਅੰਦਰ ਉਸਤੀ ਬੱਚੇ ਉਹਨਾਂ ਠੀਕ ਕਰੇ। ਨੁਕਸਾਨ ਵੱਡਾ ਹੈ। ਸੋ ਅਫਸਰਸ਼ਨ ਨੂੰ ਕਹ ਲੋ ਇਲਾਕੇ ਦੀ ਸੰਗਤ ਨੂੰ ਕਹ ਲੋ ਔਰ ਬੱਚਿਆਂ ਦੇ ਮਾਪਿਆਂ ਨੂੰ ਕਹਿੰਦਾ ਸਾਰਿਆਂ ਨੂੰ ਬਸ ਇਹੀ ਆ ਔਰ ਜੋਰ ਬੇਨਤੀ ਕਿ ਇਸ ਤਰ੍ਹਾਂ ਦੇ ਨੁਕਸਾਨ ਤੋਂ ਆਪਾਂ ਰੜਮਣ ਕੇ ਸਾਰੇ ਜਾਗਰੂ ਹੋਈਏ ਔਰ ਯਤਨ ਕਰੀਏ ਕਿ ਬੱਚੇ ਹਾਂ ਮੈਂ ਸਭ ਦਾ ਸਰਪੰਚ ਚਰਨਜੀਤ ਸਿੰਘ ਤੇ ਲੋਹਤ ਮੇਰੇ ਕਜ਼ਨ ਬ੍ਰਦਰ ਸੀ ਸਵਰਨ ਸਿੰਘ ਜਿਹਨਾਂ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਔਰ ਉਹ ਅਸਰਾਏ ਜੱਟਾਂ ਤੋਂ ਆ ਰਹੇ ਸੀਗੇ ਤੇ ਬਹੁਤੇ ਹੌਲੀ ਸਪੀਡ ਦੇ ਵਿੱਚ ਤੇ ਬੈਕ ਸਾਈਡ ਤੇ ਇੱਕ ਮਾਈਨਰ ਬੱਚਾ ਜਿਹੜਾ ਸਕੂਲ ਦਾ ਬੱਚਾ ਸੀਗਾ ਉਹ ਪੀਛਲੇ ਬੈਕ ਸਾਈਡ ਤੇ ਆ ਰਿਹਾ ਪਿਛਲੇ ਵੱਲ ਦੇ ਮੋਟਰਸਾਈਕਲ ਮਾਰਿਆ ਸਵਰਨ ਸਿੰਘ ਦੇ ਮੋਟਰਸਾਈਕਲ ਦੇ ਵਿੱਚ ਜਿੱਤੇ ਸਵਰਨ ਸਿੰਘ ਦੇ ਜਿਹੜੇ ਸਿਰ ਦੇ ਕੰਧ ਦੇ ਵਿੱਚ ਸੜਕ 'ਚ ਵੱਜਣ ਨਾਲ ਉਹਨਾਂ ਦੇ ਕਾਫੀ ਇੰਜਰੀ ਆ ਗਈ ਹਸਪੀਟਲ 'ਤੇ ਜਾਂਦੇ ਸਮੇਂ ਮਦੀ ਮੌਤ ਹੋ ਗਈ ਬੱਚਾ ਬਹੁਤ ਸੀਰੀਅਸ ਆ ਬੱਚੇ ਦੀ ਕਾਫੀ ਸੱਟਾਂ ਲੱਗੀਆਂ ਬੱਚਾ ਬੁਲੇਟ ਮੋਟਰਸਾਈਕਲ 'ਤੇ ਆਪਣੇ ਸਕੂਲ ਜਾ ਰਿਹਾ ਸੀਗਾ ਜਿਹਦੇ ਕਿ ਕਾਫੀ ਸੀਰੀਅਸ ਆ ਪ੍ਰਸ਼ਾਸਨ ਜੋ ਵੀ ਕੰਮ ਕਰ ਰਹੀ ਕਰਨਾ ਚਾਹੀਦੀ ਹੈ ਉਹ ਆਪਣੇ ਕਰ ਸਕਦੇ ਆ ਕੀ ਨਾਮ ਹੈ ਇਹ ਸਹੀ ਬੰਦੇ ਆਪਾਂ ਤੁਹਾਨੂੰ ਦੱਸਾਂਗਾ ਇੱਕ ਕਾਲਪੂਰ ਦੀ ਅਰਜੀ ਦੇ ਕੇ ਦੋ ਮੁਸਲਾਦਾਂ ਆਪਸੇ ਟਕਰੀ ਗਿਆ ਸਵਰਨ ਸਿੰਘਾ ਪਿੰਡ ਗਿਆ ਤੇ ਉਹ ਇਹ ਤੇ ਇਹ ਜਿਹੜਾ ਕਬੀਰ ਚੱਕਿਆ ਜਿਹਨੂੰ ਜੋਤੀਆਂ ਦਾ ਨੰਬਰ ਲੱਗ ਗਿਆ ਨੇ ਉਹ ਵੀ ਬੰਦ ਹੋ ਗਿਆ ਤੇ ਇਹ ਪਤਾ ਕਿੱਥੋਂ ਦੇ ਹੈਗੇ ਜੀ ਇਹ ਕਾਲਪੂਰ ਬਲਕਸ ਰਾਹੀਂ ਕਿਹਾ ਮੈਂ ਕਿ ਉਹ ਬਰਬਦ ਬੰਦ ਠੀਕ ਹੈ ਹਾਲਤ ਕਿਦਾਂ ਹੈ ਇੱਕ ਮਿੰਟ ਅਜੇ ਮੌਤ ਹੋ ਗਈ ਸਵਰਨ ਸਿੰਘ ਦੀ ਮੌਤ ਹੋ ਗਈ ਆ ਤੇ ਜਿਹੜਾ ਜਿਹੜਾ ਚੱਕਿਆ ਉਹ ਵੀ ਚੱਕਿਆ ਕੀ ਕਾਰਵਾਈ ਕਰਨੀ